ਫਿਲੌਰ ਭਰ ਵਿੱਚ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਚੱਲ ਰਹੀ ਮੀਂਹ ਦੀ ਕੁਦਰਤੀ ਆਫਤ ਕਾਰਨ ਕਈ ਜ਼ਿਲ੍ਹਿਆਂ ਵਿੱਚ ਭਾਰੀ ਨੁਕਸਾਨ ਹੋ ਚੁੱਕਾ ਹੈ। ਇਸ ਕੁਦਰਤੀ ਆਫਤ ਨਾਲ ਨਜਿੱਠਣ ਲਈ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਵਧ ਰਹੀਆਂ ਹਨ। ਇਸੇ ਲੜੀ ਅਧੀਨ ਹਲਕਾ ਫਿਲੌਰ ਦੇ ਬਲਾਕ ਰੁੜਕਾ ਅਤੇ ਬਲਾਕ ਫਿਲੌਰ ਵਿੱਚ ਮੀਂਹ ਦੀ ਕੁਦਰਤੀ ਆਫਤਾਂ ਦੀ ਮਾਰ ਝੱਲ ਰਹੇ 30 ਪਰਿਵਾਰਾਂ ਨੂੰ ਵਿਧਾਨ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਮੁਆਵਜ਼ੇ ਦੇ ਚੈੱਕ ਵਿਤਰਨ ਕੀਤੇ। ਇਸ ਤੋਂ ਕੁਝ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਦੀਆਂ ਕਿੱਟਾਂ ਅਤੇ ਤਰਪਾਲਾਂ ਵਿਤਰਨ ਕੀਤੀਆਂ। ਗੱਲਬਾਤ ਕਰਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹੋਰ ਪਰਿਵਾਰਾਂ ਨੂੰ ਵੀ ਸ਼ਾਮ ਤੱਕ ਚੈੱਕ ਵਿਤਰਨ ਕਰ ਦਿੱਤੇ ਜਾਣਗੇ। ਉਨ੍ਹਾਂ ਦੱਸਿਆ ਕਿ ਹਲਕਾ ਫਿਲੌਰ ਤੋਂ ਆਮ ਆਦਮੀ ਦੇ ਵਲੰਟੀਅਰ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਇੱਕ ਰਾਸ਼ਨ ਦੀ ਟਰਾਲੀ ਭਰ ਕੇ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਵਿੱਚ ਭੇਜੀ ਗਈ ਹੈ। ਉਨ੍ਹਾਂ ਦੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੇਖ-ਰੇਖ ਹੇਠ ਪੰਜਾਬ ਭਰ ਵਿੱਚ ਆਮ ਆਦਮੀ ਦੇ ਵਲੰਟੀਅਰ ਲੀਡਰਾਂ ਵੱਲੋਂ ਵੱਧ ਚੜ੍ਹ ਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਾਹਮਣੇ ਦੇਖਿਓ। ਇੱਕ ਮਿੰਟ ਸਰ, ਫੋਟੋ ਦਾ। ਫੋਟੋ ਕਲਿੱਕ ਕਰ।
ਆ ਜਾਓ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਰੁੜਕਾ ਬਲਾਕ ਦੇ ਵਿੱਚ ਲਗਭਗ 30 ਪਰਿਵਾਰਾਂ ਨੂੰ, ਜਿਹੜਾ ਕਿ ਪਿਛਲੇ ਦਿਨੀਂ ਬਰਸਾਤ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ ਸੀ, ਉਹਨਾਂ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਜਿਹੜੇ ਅੱਜ ਚੈੱਕ ਤਕਸੀਮ ਕੀਤੇ ਆ ਔਰ ਕੁਝ ਕੁ ਪਰਿਵਾਰ ਜਿਹੜੇ ਸੀ, ਉਹਨਾਂ ਨੂੰ ਜਿਹੜੀਆਂ ਖਾਣ ਵਾਲੀ ਸਮੱਗਰੀ ਦੀਆਂ ਕਿੱਟਾਂ ਵੀ ਮੁਹੱਈਆ ਕਰਵਾਈਆਂ ਔਰ ਨਾਲ ਦੀ ਨਾਲ ਕੁਝ ਭੈਣਾਂ ਭਰਾਵਾਂ ਨੂੰ ਜਿਹੜੇ ਤਰਪਾਲ ਵੀ ਜਿਹੜੇ ਹੈਗੇ ਆ, ਉਹ ਵੀ ਮੁਹੱਈਆ ਕਰਵਾਏ ਹੈਗੇ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਕਦਮ, ਹਰ ਪਲ ਲੇਖੇ ਲਾਉਣ ਦਾ ਜਿਹੜਾ ਸੀ ਪ੍ਰਣ ਲਿਆ ਸੀ। ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਹੀ ਸਤਿਕਾਰਤ ਹਲਕਾ ਵਿਧਾਨ ਸਭਾ ਫਿਲੌਰ ਦੇ ਮੇਰੇ ਬਲਾਕ ਪ੍ਰਧਾਨ ਸਾਰੇ ਸਾਥੀ ਆ ਖੜ੍ਹੇ ਨੇ, ਸੁੱਖਾ ਬਡਾਲਾ ਜੀ, ਸੋਢੀ ਹੈਡਮਾਸਟਰ ਸਾਹਿਬ, ਅਵਤਾਰ ਸਿੰਘ ਜੀ ਔਰ ਦੀਪਾ ਲੋਹਾਰਾ ਜੀ ਔਰ ਸਰਪੰਚ ਪੰਚ ਸਾਰੇ ਹੀ ਸਤਿਕਾਰ ਸਾਥੀ ਜਿਹੜੇ ਹੈਗੇ ਆ, ਦਿਨ ਰਾਤ ਪਹਿਰਾ ਦੇ ਕੇ ਉਹ ਕੰਮ ਕਰ ਰਹੇ ਨੇ। ਔਰ ਨਾਲ ਦੀ ਨਾਲ ਇੱਥੋਂ ਪਿੰਡਾਂ ਦੇ ਸਰਪੰਚ ਵੀ ਜਿਹੜੇ ਆ ਉਹ ਸਰਟੀਫਾਈ ਕਰਕੇ ਜਿਹੜਾ ਹੈਗਾ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਦੇਣ ਦੇ ਵਿੱਚ ਯੋਗਦਾਨ ਪਾ ਰਹੇ ਆ। ਅਸੀਂ ਵਿਸ਼ਵਾਸ ਦਿਵਾਉਂਦੇ ਆ, ਭਰੋਸਾ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਰੇ ਤੁਹਾਡੇ ਨਾਲ ਆ। ਆਹ ਹੁਣੇ ਅਸੀਂ ਮੀਓਵਾਲ ਜਿਹੜਾ ਹੈਗਾ ਆ, ਉੱਥੇ ਜਿਹੜੇ ਹੈਗੇ ਆ ਜੰਬੂ ਕਰੇਟ ਜਿਹੜੇ ਬੰਨ੍ਹਦੇ, ਮੈਂ ਆਪ ਜਿਹੜੇ ਉੱਥੇ ਬੋਰੇ ਜਿਹੜੇ ਹੈਗਾ ਮਿੱਟੀ ਦੀ ਸੇਵਾ ਕਰਦਾ ਸੀ। ਹੁਣ ਵੀ ਅਸੀਂ ਇੱਥੋਂ ਚੈੱਕ ਤਕਸੀਮ ਕਰਕੇ ਜਿਹੜੇ ਹੈਗੇ ਆ ਉੱਥੇ ਨੂੰ ਵਾਪਸ ਜਾਣਾ। ਇਹਨਾਂ ਨੂੰ ਜਿਹੜੇ ਲਾਭਪਾਤਰੀ ਆ, ਇਹਨਾਂ ਨੂੰ ਸ਼ਾਮ ਤੱਕ ਅੱਧਿਆਂ ਕੁ ਦੇ ਤਾਂ ਪੈਸੇ ਜਿਹੜੇ RTGS ਹੋ ਗਏ ਟ੍ਰਾਂਸਫਰ ਖਾਤਿਆਂ ਦੇ ਵਿੱਚ, ਸ਼ਾਮ ਤੱਕ ਬਾਕੀ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਹੈਗੇ ਆ ਉਹ ਤਕਸੀਮ ਹੋ ਜਾਣੇ ਆ। ਇਹ ਸਾਡਾ ਪਹਿਲਾ ਫੇਜ਼ ਸੀਗਾ। ਹੋਰ ਜਿੱਦਾਂ ਜਿੱਦਾਂ ਜਿਹੜੀਆਂ ਵੈਰੀਫਿਕੇਸ਼ਨਾਂ ਹੁੰਦੀਆਂ ਰਹਿਣਗੀਆਂ ਤਾਂ ਅਸੀਂ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਚੈੱਕ ਤਕਸੀਮ ਕਰਦੇ ਰਹਾਂਗੇ, ਜਾਂ ਖਾਣ ਵਾਲੀ ਸਮੱਗਰੀ ਜਾਂ ਜਿਹੜੇ ਹੈਗੇ ਤਰਪਾਲਾਂ, ਜਿੱਥੇ ਵੀ ਕਿਤੇ ਜ਼ਰੂਰਤਮੰਦ ਆ, ਇਹ ਸਾਡੇ ਬਲਾਕ ਪ੍ਰਧਾਨ ਜਿਹੜੇ ਹੈਗੇ ਆ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਵੱਡੀ ਸੇਵਾ ਕਰ ਰਹੇ ਹਨ। ਸੋ ਆਸ ਕਰਦੇ ਹਾਂ ਕਿ ਪਰਮਾਤਮਾ ਜਿਹੜੇ ਹੈਗੇ ਅੱਜ ਦਿਨ ਲੱਗਾ ਹੈ, ਪਰਮਾਤਮਾ ਇਸੇ ਤਰ੍ਹਾਂ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਕਰੋਪੀ ਲਗਾਤਾਰ 24 ਅਗਸਤ ਤੋਂ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਸੀ, ਹੁਣ ਉਹ ਠੱਲ ਰਹੀ ਆ। ਤੁਹਾਡੀਆਂ ਸ਼ੁਭ ਇੱਛਾਵਾਂ, ਸ਼ੁਭ ਦੁਆਵਾਂ ਦੇ ਨਾਲ ਪਰਮਾਤਮਾ ਅੱਗੇ ਤੁਸੀਂ ਪ੍ਰਾਰਥਨਾ ਕੀਤੀ ਆ, ਅਸੀਂ ਵੀ ਕਰਦੇ ਆ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਹੁਣ ਮੋੜ ਵਾਲਾ ਹੋਵੇ, ਮਨੁੱਖਤਾ ਤੇ ਮਾਨਵਤਾ ਦੇ ਤੇ ਪਰਮਾਤਮਾ ਜਿਹੜਾ ਹੈਗਾ ਆਪਣਾ ਮਿਹਰ ਭਰਿਆ ਹੱਥ ਰੱਖੇ, ਤਾਂ ਕਿ ਪਰਿਵਾਰ ਜਿਹੜੇ ਹੈਗੇ ਆ ਹੱਸੂ ਹੱਸੂ ਆਪਣੀ ਜਿਹੜੀ ਹੈ ਜ਼ਿੰਦਗੀ ਬਤੀਤ ਕਰ ਸਕਣ। ਔਰ ਦੂਸਰੇ ਪਾਸੇ ਮੈਂ ਸੱਦਾ ਦਿੰਦਾ, ਆਓ ਆਪਾਂ ਉਹ ਜਿਹੜੇ ਹੜ੍ਹ ਪੀੜਤ ਪਰਿਵਾਰ ਜਿਹੜੇ ਖੇਮਕਰਨ, ਤਰਨਤਾਰਨ, ਜਗਰਾਉਂ, ਇੱਧਰ ਸੁਲਤਾਨਪੁਰ ਲੋਧੀ, ਜਿੱਥੇ ਜਿੱਥੇ ਵੀ ਕਿਤੇ ਇਫੈਕਟ ਪਰਿਵਾਰ ਆ, ਉੱਥੇ ਆਪਾਂ ਜਿਹੜੀ ਹੈਗੀ ਆ ਉਹਨਾਂ ਦੀ ਵੀ ਜਾ ਕੇ ਸੇਵਾ ਕਰੀਏ। ਅਸੀਂ ਕੱਲ੍ਹ ਇੱਕ ਵੱਡੀ ਟਰਾਲੀ ਜਿਹੜੀ ਹੈਗੀ ਆ, ਮੈਂ ਆਪਣੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚੋਂ ਅਸੀਂ ਜਿਹੜੀ ਆ ਉਹ ਤੋਰੀ ਆ ਉੱਥੇ, ਉਹਦੇ ਵਿੱਚ ਖਾਣ ਵਾਲੀਆਂ ਚੀਜ਼ਾਂ, ਉਹਦੇ ਵਿੱਚ ਦਵਾਈਆਂ, ਉਹਦੇ ਵਿੱਚ ਸਾਡੀਆਂ ਭੈਣਾਂ ਦੇ ਜਿਹੜੇ ਹੈਗੇ ਆ ਜ਼ਰੂਰਤਮੰਦ ਜਿਹੜੀਆਂ ਚੀਜ਼ਾਂ ਜਿਹੜੀਆਂ ਚਾਹੀਦੀਆਂ, ਉਹ ਦਵਾਈਆਂ ਤੱਕ ਦੀਆਂ ਅਸੀਂ ਜਿਹੜੀਆਂ ਉੱਥੇ ਭੇਜੀਆਂ ਹੋਈਆਂ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਅੱਜ ਜਿਹੜੇ ਹੜ੍ਹ ਪੀੜਤ ਪਰਿਵਾਰ ਆ, ਉਹਨਾਂ ਦੇ ਆਪਾਂ ਨਾਲ ਸਾਂਝ ਪਾਈਏ ਔਰ ਉਹਨਾਂ ਦੀ ਜਿਹੜੀ ਆ ਮਦਦ ਦੇ ਲਈ ਜਿਹੜਾ ਹੈਗਾ ਵੇ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਅਗਵਾਈ ਦੇ ਵਿੱਚ ਸਾਰੇ ਵਲੰਟੀਅਰ ਲੀਡਰ ਜਿਹੜੇ ਹੈਗੇ ਆ ਸੇਵਾ ਕਰਨ ਲਈ ਤਤਪਰ। ਵਿਧਾਨ ਸਭਾ ਫਿਲੌਰ ਦੇ ਦੋ ਬਲਾਕਾਂ ਦੇ ਵਿੱਚ ਸਵੇਰੇ ਅਸੀਂ ਰੁੜਕਾ ਬਲਾਕ ਦੇ ਵਿੱਚ ਲਗਭਗ 30 ਪਰਿਵਾਰਾਂ ਨੂੰ ਜਿਹੜਾ ਹੈ ਉਹ ਚੈੱਕ ਤਕਸੀਮ ਕਰਕੇ ਆਏ ਆ ਔਰ ਅੱਜ ਹੁਣ ਇੱਥੇ ਫਿਲੌਰ ਬਲਾਕ ਦੇ ਲਗਭਗ 50 ਲਾਭਪਾਤਰੀਆਂ ਨੂੰ ਜਿਹੜੇ ਹੈਗੇ ਆ ਉਹ ਚੈੱਕ ਦਿੱਤੇ ਨੇ ਔਰ ਇਹਨਾਂ ਦੇ ਖਾਤਿਆਂ ਦੇ ਵਿੱਚ ਸ਼ਾਮ ਤੱਕ ਜਿਹੜੇ ਹੈਗੇ ਉਹ ਪੈਸੇ ਜਿਹੜੇ ਟ੍ਰਾਂਸਫਰ ਹੋਣੇ। ਔਰ ਨਾਲ ਦੀ ਨਾਲ ਰਾਸ਼ਨ ਕਿੱਟਾਂ ਔਰ ਅਸੀਂ ਤਰਪਾਲਾਂ ਵੀ ਜਿਹੜੀਆਂ ਹੈਗੀਆਂ ਉਹ ਦੇ ਰਹੇ ਹੈਗੇ ਆ, ਕਿਉਂਕਿ 24 ਅਗਸਤ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜੀ ਹੈਗੀ ਆ ਬਰਸਾਤ ਹੋ ਰਹੀ ਹੈਗੀ ਆ, ਭਾਰੀ ਮੀਂਹ ਨੇ ਪਿੰਡਾਂ ਦੇ ਵਿੱਚ ਬਹੁਤ ਹੀ ਵੱਡਾ ਨੁਕਸਾਨ ਕੀਤਾ ਹੈਗਾ। ਕਈ ਸਾਥੀਆਂ ਦੇ, ਭੈਣਾਂ ਦੇ ਜਿਹੜੇ ਹੈਗੇ ਘਰ ਉਹ ਡਿੱਗੇ ਵੀ ਆ ਔਰ ਕਈਆਂ ਦੇ ਜਿਹੜੇ ਹੈ ਉਹ ਲੀਕੇਜ ਹੋਈ ਆ। ਸਾਥੀ ਟੀਮਾਂ ਨੇ, ਪਟਵਾਰੀ, ਕਾਨੂੰਗੋ ਔਰ ਸਰਪੰਚਾਂ ਨੇ, ਪੰਚਾਂ ਨੇ, ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਲੀਡਰ, ਆਗੂਆਂ ਨੇ, ਸਾਰਿਆਂ ਨੇ ਜਾ ਕੇ ਪਿੰਡ ਪਰ ਪਿੰਡ ਜਿਹੜਾ ਹੈਗਾ ਸਰਵੇ ਕਰ ਰਹੇ ਨੇ। ਉਸ ਸਰਵੇ ਦੇ ਵਿੱਚ ਜਿਹੜਾ ਵੀ ਕੋਈ ਪਰਿਵਾਰ ਜਿਸ ਦਾ ਕੋਈ ਨੁਕਸਾਨ ਹੋਇਆ ਹੈ ਜਿੰਨਾ ਵੀ, ਉਸ ਦੇ ਅਨੁਸਾਰ ਜਿਹੜੇ ਹੈਗੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਅੱਜ ਲਗਭਗ 50 ਪਰਿਵਾਰਾਂ ਨੂੰ ਹੁਣ ਜਿਹੜੇ ਹੈਗੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਤਕਸੀਮ ਕੀਤੇ ਆ, ਨਾਲ ਤੁਸੀਂ ਦੇਖਿਆ ਰਾਸ਼ਨ ਵੀ ਵੰਡਿਆ ਹੈਗਾ। ਇਹ ਤੋਂ ਪਹਿਲਾਂ 30 ਪਰਿਵਾਰਾਂ ਨੂੰ ਰੁੜਕਾ ਬਲਾਕ ਦੇ ਵਿੱਚ ਜਿਹੜਾ ਹੈਗਾ ਉਹ ਦੇ ਕੇ ਆਏ ਹੈਗੇ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਆ। ਤੁਸੀਂ ਦੇਖੋ ਫੋਰਟਿਸ ਹਸਪੀਟਲ ਦੇ ਵਿੱਚ ਉੱਥੇ ਉਹ ਬਿਮਾਰ ਵੀ ਚੱਲ ਰਹੇ ਨੇ ਤੇ ਉਹਨਾਂ ਨੇ ਸਮੁੱਚੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ, ਆਗੂ, ਵਲੰਟੀਅਰਾਂ ਨੂੰ ਸਾਰਿਆਂ ਨੂੰ ਆਦੇਸ਼ ਦਿੱਤੇ ਆ ਕਿ ਹੜ੍ਹ ਪੀੜਤ ਪਰਿਵਾਰਾਂ ਦੇ ਕੋਲ ਜਾ ਕੇ ਉਹਨਾਂ ਨੂੰ ਖਾਣ ਵਾਲਾ ਰਾਸ਼ਨ, ਦਵਾਈਆਂ ਤੱਕ ਸਾਰਾ ਜਿਹੜਾ ਹੈਗਾ ਉਹ ਚੀਜ਼ਾਂ ਮੁਹੱਈਆ ਕਰਵਾਓ। ਔਰ ਸਾਰੇ ਜਿੰਨੇ ਵੀ ਅਧਿਕਾਰੀ ਸਾਹਿਬਾਨ ਆ ਔਰ ਜਿੰਨੇ ਵੀ ਪਾਰਟੀ ਦੇ ਵਲੰਟੀਅਰ ਲੀਡਰ ਆ, ਜਿੰਨੇ ਵੀ ਸਾਡੇ ਸਰਪੰਚ ਪਿੰਡਾਂ ਦੇ ਆ, ਸਾਰੇ ਪੱਬਾਂ ਭਾਰ ਹੋਏ ਹੈਗੇ ਆ ਔਰ ਸਾਰੇ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਜਿਹੜਾ ਉਹ ਕਰ ਰਹੇ ਹੈ। ਮੈਂ ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਸਰਕਾਰ ਹੈ, ਤੁਹਾਡੀ ਪਾਰਟੀ ਆ। ਤੁਹਾਡੇ ਨਾਲ ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਕਮਿਟਮੈਂਟ, ਵਚਨ ਕੀਤਾ ਸੀ ਕਿ ਅਸੀਂ ਹਰ ਘਰ ਦੀਆਂ ਬੂਹਾਂ ਤੇ ਆ ਕੇ ਜਿਹੜਾ ਗਾ ਤੁਹਾਡਾ ਹਾਲ ਚਾਲ ਪੁੱਛਾਂਗੇ, ਅਸੀਂ ਉਹ ਕਦਮ ਤੇ ਜਿਹੜਾ ਚੱਲ ਕੇ ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਨਿਰਦੇਸ਼ਾਂ ਤੇ ਅਸੀਂ ਸਾਰੇ ਹੀ ਜਿਹੜੇ ਲਾਭਪਾਤਰੀਆਂ ਨੂੰ ਜਿਹੜਾ ਹੈਗਾ ਉਹ ਸਮਾਨ ਵੰਡ ਰਹੇ ਆ। ਸੋ ਹੁਣ ਦੂਸਰੇ ਪਾਸੇ ਪਰਮਾਤਮਾ ਅੱਗੇ ਵੀ ਅਰਦਾਸ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਕਿ ਜੋ ਕਰੋਪੀ ਹੋਈ ਹੈ, ਉਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪਰਮਾਤਮਾ ਹੁਣ ਜਿਹੜਾ ਇਸ ਕਰੋਪੀ ਨੂੰ ਰੋਕੇ, ਤਾਂ ਕਿ ਲੋਕ ਆਪਣਾ ਜਿਹੜਾ ਹੈਗਾ ਜੀਵਨ ਜਿਹੜਾ ਹੈਗਾ ਵਧੀਆ ਬਸਰ ਕਰ ਸਕਣ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਸਾਰਾ ਜਿਹੜਾ ਸਾਡਾ ਟੀਮ ਆ, ਸਾਡਾ ਪ੍ਰਸ਼ਾਸਨ ਆ, ਉਹ ਹਰ ਵਕਤ ਜਿਹੜਾ ਹੈਗਾ ਲੋਕਾਂ ਦੇ ਨਾਲ ਆ। ਅਸੀਂ ਸਵੇਰੇ 10:30 ਵਜੇ ਜਿਹੜਾ ਸੀ ਸਾਨੂੰ ਮੀਓਵਾਲ ਦੇ ਵਿੱਚ ਕੋਈ ਲੀਕੇਜ ਲੱਗ ਰਹੀ ਸੀ ਬੰਨ੍ਹ ਤੇ, ਉੱਥੇ ਵੀ ਸੇਵਾ ਕਰਕੇ ਆਏ ਸੀ ਤੇ ਉੱਥੋਂ ਹੀ ਆਏ ਆ ਤੇ ਹੁਣ ਫੇਰ ਉੱਥੇ ਜਾਣਾ ਹੈਗਾ। ਲੋਕਾਂ ਦੇ ਲਈ ਪਾਰਟੀ ਆ, ਲੋਕਾਂ ਦੇ ਲਈ ਸਰਕਾਰ ਆ, ਲੋਕਾਂ ਦੀ ਸੇਵਾ ਲਈ ਯਤਨਸ਼ੀਲ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਸਾਡੀ ਬਹੁਤ ਹੀ ਜਿਹੜੀ ਯੂਥ ਦੀ ਟੀਮ ਹੈ, ਬਹੁਤ ਹੀ ਜੁਝਾਰੂ ਸਾਥੀ ਸਾਡੇ ਗਗਨਦੀਪ ਸਿੰਘ ਜੀ ਜਿਹੜੇ ਸ਼ਾਹਕੋਟ ਤੋਂ ਆ, ਔਰ ਇਹ ਜਿਹੜੇ ਹੈਗੇ ਆ ਮੋਬਾਈਲ ਯੂਨੀਅਨ ਦੇ ਪ੍ਰਧਾਨ ਵੀ ਨੇ, ਗੁਰਾਇਆਂ ਦੇ ਵਿੱਚ ਆਪਣੀ ਜਿਹੜਾ ਇਹ ਕਿਰਤ ਕਮਾਈ ਕਰਦੇ ਆ ਔਰ ਇਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਹੈ ਯੂਥ ਦੀ, ਉਹ ਜੁੜੀ ਆ। ਸਾਡੇ ਯੂਥ ਦੇ ਆਗੂ ਜਿਹੜੇ ਸਾਡੇ ਵੈਭਵ ਸ਼ਰਮਾ ਜੀ ਕੋਆਰਡੀਨੇਟਰ ਨੇ ਹਲਕਾ ਵਿਧਾਨ ਸਭਾ ਫਿਲੌਰ ਦੇ, ਪਰਮਜੀਤ ਭਾਰਤੀ ਜੀ ਵੀ ਹੁਣੇ ਖੜ੍ਹੇ ਨੇ, ਹਰਕਮਲ ਸਰਪੰਚ ਜੀ, ਡਾਵਰ ਸਾਹਿਬ ਔਰ ਸਾਰੇ ਸਾਡੇ ਬਲਾਕ ਪ੍ਰਧਾਨ ਤਰਸੇਮ ਜੀ, ਬਹੁਤ ਹੀ ਸਤਿਕਾਰ ਸਾਡੇ ਪਰਮਜੀਤ ਭਾਰਤੀ ਜੀ ਬਲਾਕ ਪ੍ਰਧਾਨ ਔਰ ਸੁਖਦੇਵ ਸਿੰਘ ਜੀ, ਸੁਖਵਿੰਦਰ ਜੀ, ਸਾਰੇ ਸਤਿਕਾਰ ਸਾਥੀ ਜਿਹੜੇ ਇੱਥੇ ਖੜ੍ਹੇ ਨੇ, ਇਹਨਾਂ ਨੇ ਗਗਨਦੀਪ ਸਿੰਘ ਹੋਣਾਂ ਨੇ ਆਪਣੇ ਯੂਥ ਨੂੰ ਇਕੱਤਰਿਤ ਕਰਕੇ ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਯੂਥ ਰਾਹੀਂ ਜਿਹੜਾ ਹੈਗਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਯੋਗ ਉਪਰਾਲਾ ਕੀਤਾ ਕਿ ਜਿਹੜਾ ਅੱਜ ਕੁਦਰਤੀ ਆਫਤ, ਕੁਦਰਤੀ ਕਰੋਪੀ ਪੰਜਾਬ ਦੇ ਉੱਤੇ ਜਿਹੜੀ ਆ ਉਹ ਛਾਈ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੜ੍ਹਾਂ ਦੀ ਆਫਤ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਉਸ ਨੇ ਬਹੁਤ ਬੜਾ ਕਹਿਰ ਮਚਾਇਆ। ਉਹਦੇ ਲਈ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਹਨਾਂ ਸਾਥੀਆਂ ਨੇ ਇੱਕ ਟਰਾਲੀ ਜਿਹੜੀ ਹੈਗੀ ਆ ਉਹਦੀ ਸੇਵਾ ਕਰ ਰਹੇ ਨੇ। ਉਹਦੇ ਵਿੱਚ ਘਰੇਲੂ ਸਮੱਗਰੀ ਜਿਹੜੀ ਹੈਗੀ ਆ, ਚਾਹੇ ਉਹ ਸਾਡੀਆਂ ਭੈਣਾਂ, ਸਾਡੇ ਚਾਹੇ ਭਰਾ ਨੇ, ਜਿਹੜੀਆਂ ਉਹਨਾਂ ਨੂੰ ਚੀਜ਼ਾਂ ਦੀ ਜ਼ਰੂਰਤ ਆ, ਚਾਹੇ ਉਹ ਖਾਣ ਪੀਣ ਦੀਆਂ ਜਾਂ ਕੋਈ ਚੀਜ਼ਾਂ ਵਰਤਣ ਵਾਲੀਆਂ ਜਿਹੜੀਆਂ ਹਨ, ਉਹ ਸਾਰਾ ਇੱਥੋਂ ਤਰਪਾਲਾਂ ਵਗੈਰਾ ਲੈ ਕੇ ਉਹ ਜਾ ਰਹੇ ਨੇ। ਔਰ ਹਲਕਾ ਵਿਧਾਨ ਸਭਾ ਫਿਲੌਰ ਦਾ ਮੈਂ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਜ ਇੱਥੇ ਉਹਨਾਂ ਨੂੰ ਰਵਾਨਾ ਕਰ ਰਹੇ ਹਾਂ ਤਾਂ ਕਿ ਇਹ ਹੜ੍ਹ ਪੀੜਤਾਂ ਨੂੰ ਜਿਹੜਾ ਹੈਗਾ ਉੱਥੇ ਜਾ ਕੇ ਜਿਹੜਾ ਹੈਗਾ ਇਹ ਸਮੱਗਰੀ ਮੁਹੱਈਆ ਕਰਵਾਈ ਜਾਵੇ, ਤਾਂ ਕਿ ਜਿਹੜੇ ਉਹ ਲੋਕ ਆ ਜਿਹੜੇ ਕੁਦਰਤੀ ਕਰੋਪੀ ਦਾ ਸ਼ਿਕਾਰ ਹੋਏ ਹੈਗੇ, ਉਹਨਾਂ ਦੇ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾਂ ਦੀ ਰਹਿਨੁਮਾਈ ਅਗਵਾਈ ਦੇ ਵਿੱਚ ਅਸੀਂ ਜਿਹੜਾ ਹੈਗਾ ਵਚਨਬੱਧ ਆ ਕਿ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਾਰ ਲਵਾਂਗੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਰਸਦ ਜਿਹੜੀ ਪੁੱਜਦੀ ਕਰਾਂਗੇ। ਸੋ ਮੈਂ ਇਹਨਾਂ ਸਾਥੀਆਂ ਦਾ, ਗਗਨਦੀਪ ਸਿੰਘ ਜੀ ਜਿਹੜੇ ਆਪਣੇ ਮੋਬਾਈਲ ਯੂਨੀਅਨ ਦੇ ਪ੍ਰਧਾਨ ਨੇ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੂਸਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਲਾਕ ਪ੍ਰਧਾਨਾਂ ਦਾ, ਵਲੰਟੀਅਰ ਲੀਡਰਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਔਰ ਕਹਿੰਦਾ ਹਾਂ, ਆਸ ਕਰਦਾ ਕਿ ਆਓ ਆਪਾਂ ਸਾਰੇ ਇਸੇ ਤਰ੍ਹਾਂ ਦਾ ਕਾਰਜ ਕਰਕੇ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਜਿਹੜੀ ਹੈਗਾ ਰਸਦ ਆਪਾਂ ਪਹੁੰਚਦੀ ਕਰੀਏ, ਤਾਂ ਕਿ ਆਪਾਂ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।